ਸਾਂਝੀਵਾਲਤਾ ਦੋ ਹਜ਼ਾਰ ਚੌਵੀ ਅਤੇ ਗੁਰਮਤਿ ਸਮਰ ਕੈਂਪ ਦਾ ਆਯੋਜਨ ਜੋ ਹੈ, ਇਹ ਇੱਕੀ ਜੂਨ ਦੋ ਹਜ਼ਾਰ ਚੌਵੀ ਨੂੰ ਮੁਕੰਮਲ ਹੋਇਆ। ਜੀ ਹਾਂ, ਦੱਸ ਦਈਏ ਕਿ ਗੁਰਮਤਿ ਸਮਰ ਕੈਂਪ ਦਾ ਇਹ ਜੋ ਵਿਸ਼ਾ ਹੈ, ਇਹ ਕਾਫੀ ਜ਼ਿਆਦਾ ਕਾਮਯਾਬੀ ਦੇ ਨਾਲ ਮੁਕੰਮਲ ਹੋਇਆ ਹੈ। ਇਸ ਦੇ ਵਿੱਚ ਖਾਸ ਤੌਰ ਦੇ ਉੱਪਰ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜ ਕੇ ਜ਼ਿੰਦਗੀ ਜਿਉਣ ਅਤੇ ਮਾਂ ਬੋਲੀ ਪੰਜਾਬੀ ਦੇ ਬਾਰੇ ਵਿੱਚ ਜਾਣੂ ਕਰਵਾਇਆ ਗਿਆ ਅਤੇ ਹੋਰ ਵੀ ਕਈ ਸਾਰੀਆਂ ਚੀਜ਼ਾਂ ਦੇ ਨਾਲ ਉਹਨਾਂ ਨੂੰ ਰੂਬਰੂ ਕਰਵਾਇਆ ਗਿਆ। ਅਤੇ ਇਸ ਮੌਕੇ ਦੇ ਉੱਪਰ ਕੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਇਸ ਮੌਕੇ ਦੇ ਉੱਪਰ ਆਏ ਹੋਏ ਪਤਵੰਤੇ ਸ਼ਖਸੀਅਤਾਂ ਦੇ ਵੱਲੋਂ, ਆਓ ਸੁਣਦੇ ਹਾਂ।
ਗੁਰਮਤਿ ਸਮਰ ਕੈਂਪ ਜੋ ਆਪ ਜੀ ਅੱਜ ਦਾ ਇਹ ਪ੍ਰੋਗਰਾਮ ਦੇਖ ਰਹੇ ਹੋ, ਇੱਥੇ ਪਿਛਲੇ ਇੱਕ ਮਹੀਨੇ ਤੋਂ ਬੱਚਿਆਂ ਨੇ ਗਰਮੀ ਦੀ ਛੁੱਟੀਆਂ ਵਿੱਚ ਕਲਾਸਾਂ ਪ੍ਰਾਪਤ ਕੀਤੀਆਂ ਹਨ, ਜਿਸ ਵਿੱਚ ਗੁਰਮਤਿ ਆਧਾਰਿਤ ਸ਼ਬਦ ਕੀਰਤਨ, ਗੁਰਮਤਿ ਦੀ ਸਿਖਲਾਈ, ਬਾਣੀ ਅਤੇ ਬਾਣੇ ਨਾਲ ਕਿਵੇਂ ਜੁੜ ਕੇ ਰਹਿਣਾ ਹੈ, ਸੇਵਾ ਅਤੇ ਸਿਮਰਨ, ਸ਼ੁਕਰ, ਸਬਰ, ਸੰਤੋਖ, ਇਹ ਮੈਸੇਜ ਜੋ ਬੱਚਿਆਂ ਨੂੰ ਇਸ ਪੂਰੀ ਗਰਮੀ ਦੀ ਛੁੱਟੀਆਂ ਵਿੱਚ ਸਿਖਾਇਆ ਗਿਆ ਹੈ ਅਤੇ ਬਾਣੀ ਦੇ ਆਧਾਰ ਤੇ ਬੱਚਿਆਂ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਿੱਖਿਆ ਦਿੱਤੀ ਗਈ ਹੈ।
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਜੀ ਆਈ ਸਾਰੀ ਸੰਗਤ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ। Delhi ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਗਿਆਨੀ ਸੁਖਵਿੰਦਰ ਸਿੰਘ ਜੀ ਅਤੇ ਮੌਂਟੀ ਵੀਰ ਜੀ ਪਹੁੰਚੇ ਸਨ।
ਬੱਚੇ ਪਿੱਛੇ ਹੋ ਜਾਓ। ਸਾਰਿਆਂ ਨੂੰ ਸਾਰਿਆਂ ਨੂੰ ਗਿਫਟ ਮਿਲੇਗਾ। ਅੱਜ ਨਹੀਂ ਤੇ ਕੱਲ ਜ਼ਰੂਰ ਮਿਲੇਗਾ।
ਧਰਮ ਪ੍ਰਚਾਰ ਕਮੇਟੀ ਜਸਪ੍ਰੀਤ ਸਿੰਘ ਜੀ ਕਰਮਸਰ ਜੀ ਵੱਲੋਂ ਜੋ ਇਹ ਕੈਂਪ ਦੀ ਜੋ ਸੇਵਾ ਪਿਛਲੇ ਦੋ ਸਾਲਾਂ ਤੋਂ ਕੀਤੀ ਜਾ ਰਹੀ ਹੈ, ਇਸ ਕਰਕੇ ਸਾਰੇ ਹੀ ਇਲਾਕਿਆਂ ਦੇ ਉਤਸ਼ਾਹ ਹੋਰ ਵੱਧ ਗਏ ਹਨ ਕਿ ਅਸੀਂ ਵੱਧ ਚੜ੍ਹ ਕੇ ਇਹਨਾਂ ਕੈਂਪਸ ਨੂੰ ਦਿਲੋਂ ਨਿਭਾਈਏ ਅਤੇ ਬੱਚਿਆਂ ਨੂੰ ਦਿਲੋਂ ਜੋੜੀਏ।
ਸਮਝ ਕੇ ਆਇਆ, ਕੋਈ ਐਵੇਂ ਦੀ ਗੱਲ ਨਹੀਂ ਹੈ। ਆਪ ਜੀ ਪਲੀਜ਼ ਪਿੱਛੇ ਹੋ ਜਾਓ।
ਸਾਡੇ ਜੋ ਮੀਡੀਆ ਕਵਰੇਜ ਵਾਲੇ ਵੀਰ ਜੀ ਹਨ, ਸਾਰਿਆਂ ਦਾ ਹੀ ਦਿਲੋਂ ਧੰਨਵਾਦ, ਜੋ ਮੀਡੀਆ ਨੂੰ ਦੂਰ ਦੂਰ ਤੱਕ ਵਧਾਉਂਦੇ ਵੀ ਹਨ ਤਾਂ ਕਿ ਇਹ ਮੈਸੇਜ ਹੋਰ ਵੀ ਸੰਗਤ ਦੇਖੇ, ਆਪਣੇ ਬੱਚਿਆਂ ਨੂੰ ਆਪਣੀ ਕੌਮ ਦੇ ਨਾਲ, ਆਪਣੇ ਦੇਸ਼ ਦੇ ਨਾਲ ਦਿਲੋਂ ਜੋੜ ਕੇ ਰੱਖੇ।
ਸਭ ਤੋਂ ਪਹਿਲਾਂ ਧੰਨਵਾਦ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਨ੍ਹਾਂ ਨੇ ਉਪਰਾਲਾ ਕਰਨ ਦੀ ਹਿੰਮਤ ਬਖਸ਼ੀ ਜਥੇ ਨੂੰ। ਉਸ ਤੋਂ ਬਾਅਦ ਮੈਂ ਧੰਨਵਾਦ ਕਰਾਂਗਾ ਗੁਰਦੁਆਰਾ ਸੀ ਬਲਾਕ ਕਮੇਟੀ ਦਾ। ਉਸ ਤੋਂ ਬਾਅਦ ਧੰਨਵਾਦ ਕਰਨਾ ਚਾਹਾਂਗਾ Delhi ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ। ਉਸ ਤੋਂ ਬਾਅਦ ਧੰਨਵਾ- ਧੰਨਵਾਦ ਕਰਨਾ ਚਾਹਾਂਗਾ ਸ਼੍ਰੋਮਣੀ ਕਮੇਟੀ ਦਾ, ਜਿਨ੍ਹਾਂ ਨੇ ਬੱਚਿਆਂ ਲਈ ਮੈਡਲ ਔਰ ਸਰਟੀਫਿਕੇਟਸ ਭੇਜੇ। ਪੇਰੈਂਟਸ ਦਾ ਵੀ ਬਹੁਤ-ਬਹੁਤ ਧੰਨਵਾਦ, ਸਮੂਹ ਵੋਲੰਟੀਅਰਸ ਦਾ ਬਹੁਤ-ਬਹੁਤ ਧੰਨਵਾਦ। ਗੁਰੂ ਮਹਾਰਾਜ ਨੇ ਉਪਰਾਲਾ ਕਰਨ ਦੀ ਹਿੰਮਤ ਦਿੱਤੀ, ਬੜੀ ਕਿਰਪਾ ਰਹੀ। ਬੱਚਿਆਂ ਨੇ ਬਹੁਤ ਹੀ ਵੱਧ ਚੜ੍ਹ ਕੇ ਸ਼ਮੂਲੀਅਤ ਕੀਤੀ। ਬੱਚਿਆਂ ਦੀ ਪਰਫਾਰਮੈਂਸਸ ਆਪ ਜੀ ਜ਼ਰੂਰ ਦੇਖਣਾ, ਆਪ ਜੀ ਨੂੰ ਪਤਾ ਲੱਗੇਗਾ ਬੱਚਿਆਂ ਨੇ ਔਰ ਵੋਲੰਟੀਅਰਸ ਨੇ ਕਿੰਨੀ ਮਿਹਨਤ ਕੀਤੀ। ਔਰ ਮੈਂ ਚਾਹਾਂਗਾ, ਲਾਸਟ ਵਿੱਚ ਮੈਂ ਸਭ ਦਾ ਧੰਨਵਾਦ ਕਰਕੇ ਬੋਲਾਂਗਾ ਕਿ ਅਗਲੇ ਸਾਲ ਆਪਣੇ ਬੱਚਿਆਂ ਨੂੰ ਵੱਧ ਚੜ੍ਹ ਕੇ ਗੁਰਮਤਿ ਕੈਂਪਾਂ 'ਚ ਭੇਜੋ। ਤੁਸੀਂ ਜਿਹੜੇ ਵੀ ਇਲਾਕੇ 'ਚ ਹੋ, ਜਿਹੜੇ ਵੀ ਇਲਾਕੇ ਦੇ ਹੋ, ਆਪਣੇ ਬੱਚਿਆਂ ਨੂੰ ਉਸ ਇਲਾਕੇ 'ਚ ਭੇਜੋ ਤਾਂ ਕਿ ਉਹ ਗੁਰਮਤਿ ਨਾਲ ਪੰਜਾਬੀ ਸਿੱਖ ਸਕੇ ਔਰ ਆਪਣਾ ਇਤਿਹਾਸ ਜਾਣ ਸਕੇ।
ਮੈਂ ਇਸ ਕੈਂਪ ਤੋਂ ਅ, ਵਿੱਚ ਆ ਰਿਹਾ ਪਿਛਲੇ ਸਾਲ ਤੋਂ। ਅ, ਮੈਂ ਇਸ ਕੈਂਪ ਵਿੱਚ ਬਹੁਤ ਸਾਰੀ ਚੀਜ਼ਾਂ ਸਿੱਖੀਆਂ, ਜਿਵੇਂ ਅਬੈਕਸ ਹੋ ਗਿਆ, ਅ, ਗੁਰਮੁਖੀ ਦੀ ਸਪੈਲਿੰਗਸ ਹੋ ਗਈ। ਅ, ਮੈਂ ਪਹਿਲਾਂ ਗੁਰਮੁਖੀ ਦੀ ਸਪੈਲਿੰਗਸ ਬਹੁਤ ਮਿਸਟੇਕ ਕਰਦਾ ਸੀ, ਹੁਣ ਮੈਂ ਬਹੁਤ ਬਿਹਤਰ ਹੋ ਗਿਆ।
ਮੈਨੂੰ ਇੱਥੇ ਆ ਕੇ ਬਹੁਤ ਅੱਛਾ ਲੱਗਿਆ। ਮੈਂ ਕਹਿਣਾ ਚਾਹਾਂਗਾ ਕਿ ਤੁਸੀਂ ਸਾਰੇ ਵੀ ਇੱਥੇ ਆਓ ਅਤੇ ਗੁਰਮਤਿ ਸਿੱਖੋ।
ਅਤੇ ਅਸੀਂ ਅ, ਗੁਰਮਤਿ ਸਮਰ ਕੈਂਪ ਵਿੱਚ ਪੰਜਾਬੀ ਸਿੱਖੀ ਹੈ, ਨਿਤਨੇਮ ਸਿੱਖਿਆ ਹੈ, ਗੁਰਮਤਿ ਆਧਾਰਿਤ ਬਹੁਤ ਕੁਝ ਸਿੱਖਿਆ ਹੈ ਅਤੇ ਅਸੀਂ ਸ਼ਬਦ ਕੀਰਤਨ ਕਰਨਾ, ਗੱਤਕਾ ਕਰਨਾ, ਸਭ ਕੁਝ ਗੁਰਮਤਿ ਆਧਾਰਿਤ ਅਸੀਂ ਗੁਰਮਤਿ ਸਮਰ ਕੈਂਪ ਵਿੱਚ ਹੀ ਸਿੱਖਿਆ ਹੈ।
ਤੇ ਮੈਂ ਇੱਥੇ ਪਿਛਲੇ ਸਾਲਾਂ ਤੋਂ ਆ ਰਹੀ ਹਾਂ ਤੇ ਮੈਂ ਇੱਥੇ ਬਹੁਤ ਕੁਝ ਸਿੱਖਿਆ, ਜਿੱਦਾਂ ਗੱਤਕਾ, ਅ, ਪਾਠ ਸਿੱਖਿਆ, ਨਿਤਨੇਮ ਸਿੱਖਿਆ।
मैंने यहाँ पे पंजाबी सीखी, एबेकस सीखा, गेम्स खेली। इस साल हम मैंने ये ज्वाइन किया था।
ਇਸ ਮੌਕੇ ਦੇ ਉੱਪਰ ਬੀਬੀ ਰਣਜੀਤ ਕੌਰ ਜੀ, ਮੈਂਬਰ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ, ਜਸਪ੍ਰੀਤ ਸਿੰਘ ਵਿੱਕੀ ਮਾਨ ਦੇ ਵੱਲੋਂ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆਏ ਹੋਏ ਸਾਰੇ ਮੈਂਬਰ ਸਾਹਿਬਾਨ ਦਾ ਦਿਲੋਂ ਧੰਨਵਾਦ ਕੀਤਾ ਗਿਆ ਅਤੇ ਬਾਲਾ ਪ੍ਰੀਤਮ ਬਾਲ ਸੇਵਕ ਜਥੇ ਦੇ ਵੱਲੋਂ ਇਸ ਮੌਕੇ ਦੇ ਉੱਪਰ ਆਏ ਹੋਏ ਹੋਰਨਾਂ ਲੋਕਾਂ ਨੂੰ ਵੀ ਜੀ ਆਇਆਂ ਨੂੰ ਆਖਿਆ ਗਿਆ ਅਤੇ ਇਸ ਪ੍ਰਕਾਰ ਦੇ ਨਾਲ ਇਹ ਪ੍ਰੋਗਰਾਮ ਯਾਦਗਾਰੀ ਪੈੜਾਂ ਨੱਪਦਾ ਹੋਇਆ ਸੁਨਹਿਰੀ ਅੱਖਰਾਂ ਦੇ ਵਿੱਚ ਲਿਖਿਆ ਗਿਆ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।